ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਦੱਸਾਂਗੇ ਤੁਹਾਨੂੰ ਵੀ AC ਦਾ ਜਿਹੜਾ ਟੈਂਪਰੇਚਰ ਸੈਂਸਰ ਵਾ, ਉਹ ਕਿਵੇਂ ਚੇਂਜ ਕਰਨਾ ਵਾ। ਆਜੋ ਵਿਖਾਉਂਦੇ ਤੁਹਾਨੂੰ। ਸਭ ਤੋਂ ਪਹਿਲਾਂ ਆਪਾਂ ਇਹਨੂੰ ਖੋਲ੍ਹ ਲੈਣਾ, ਠੀਕ ਹੈ ਜੀ। ਇਹਨੂੰ ਖੋਲ੍ਹਣ ਤੋਂ ਬਾਅਦ ਆ ਫੜਿਓ, ਇਹਨੂੰ ਖੋਲ੍ਹਣ ਤੋਂ ਬਾਅਦ ਆਪਾਂ ਇਹਨੂੰ ਆਹ ਵਾ ਜੀ ਇਹਦਾ ਟੈਂਪਰੇਚਰ ਸੈਂਸਰ, ਠੀਕ ਹੈ ਜੀ, ਜੋ ਅਸੀਂ ਪਹਿਲਾਂ ਤਾਰਾਂ ਇਹਦੇ ਤੋਂ ਟੇਪਾਂ ਲਾਈਆਂ ਹੋਈਆਂ ਵਾ ਤੇ ਹੁਣ ਆਪਾਂ ਇਹਨੂੰ ਬਦਲਣਾ ਵਾ। ਇਹਦੇ ਵਾਸਤੇ ਆਪਾਂ ਇੱਕ ਆਹ ਨਵਾਂ ਸੈਂਸਰ ਜਿਹੜਾ ਵਾ ਉਹ ਲਿਆਂਦਾ ਹੋਇਆ ਵਾ ਤੇ ਇਹ ਟੈਂਪਰੇਚਰ ਸੈਂਸਰ ਜਿਹੜਾ ਵਾ ਇਹ ਸੈਂਸ ਸਹੀ ਨਹੀਂ ਕਰਦਾ ਪਿਆ, ਇਸ ਕਰਕੇ ਆਪਾਂ ਇਹਨੂੰ ਚੇਂਜ ਕਰਨਾ ਵਾ ਕਿਉਂਕਿ ਇਹ ਕੱਟ ਨਹੀਂ ਕਰਦਾ। AC ਲਗਭਗ ਆਪਾਂ ਇਹਨੂੰ 30 ਤੇ ਵੀ ਕਰ ਛੱਡੀਏ, ਸਾਰੀ ਦਿਹਾੜੀ, ਭਾਵੇਂ ਸਾਰੀ ਦਿਹਾੜੀ ਤੇ ਭਾਵੇਂ ਸਾਰੀ ਰਾਤ ਚਲਾ ਛੱਡੋ, ਤਾਂ ਵੀ ਨਹੀਂ ਇਹ ਕੱਟ ਨਹੀਂ ਕਰਦਾ, ਠੀਕ ਹੈ ਜੀ। ਹੁਣ ਆਪਾਂ ਇਹਦਾ ਸੈਂਸਰ ਜਿਹੜਾ ਵਾ ਇਹ ਚੇਂਜ ਕਰਨ ਲੱਗੇ ਆ, ਸਿਰਫ ਇਸੇ ਕਰਕੇ ਕਿ ਵੀ ਇਹ ਕੱਟ ਨਹੀਂ ਕਰਦਾ, ਕੰਪਰੈਸ਼ਰ ਬੰਦ ਨਹੀਂ ਹੁੰਦਾ। ਉਹਦੇ ਨਾਲ ਇਹ ਬਿਜਲੀ ਦੀ ਖਪਤ ਬਹੁਤ ਜ਼ਿਆਦਾ ਕਰਦਾ ਵਾ ਤੇ ਕਮਰਾ ਵੀ ਲਿਮਟ ਤੋਂ ਵੱਧ ਠੰਡਾ ਕਰ ਦਿੰਦਾ ਵਾ, ਠੀਕ ਹੈ ਜੀ। ਤੇ ਆਜੋ ਹੁਣ ਆਪਾਂ ਇਹਨੂੰ ਚੇਂਜ ਕਿਵੇਂ ਕਰਨਾ ਵਾ। ਜੇ ਬਾਈ ਚਾਂਸ ਤੁਸੀਂ ਇਹਨਾਂ ਤਾਰਾਂ ਨੂੰ ਜੋੜ ਵੀ ਦਿੰਦੇ ਜੇ ਨਾ, ਤੇ ਕੁਛ ਨਹੀਂ ਹੈ, ਇਹ ਸਿਰਫ ਇਹ ਆ ਕਿ ਵੀ AC ਲਗਾਤਾਰ ਚੱਲਦਾ ਰਹੂਗਾ। ਜੇ ਕਿਤੇ ਤੁਸੀਂ ਸੈਂਸਰ ਖਰਾਬ ਹੋ ਜਾਂਦਾ ਵਾ ਜਾਂ ਕੁਛ ਹੋ ਜਾਂਦਾ ਵਾ, ਤਾਂ ਤੁਸੀਂ ਇਹਨਾਂ ਤਾਰਾਂ ਨੂੰ ਪੱਕਾ ਜੋੜ ਕੇ ਤੇ ਟੈਂਪਰੇਰੀ ਚਲਾ ਵੀ ਸਕਦੇ ਜੇ ਕੁਝ ਦਿਨਾਂ ਵਾਸਤੇ। ਬਸ ਇਹ ਆ ਕਿ ਕੰਪਰੈਸ਼ਰ ਕੱਟ ਨਹੀਂ ਕਰੂਗਾ, ਠੀਕ ਹੈ ਜੀ। ਹੁਣ ਇਹ ਜਿਹੜੀਆਂ ਤਾਰਾਂ ਵਾ ਆਪਾਂ ਇਹਨਾਂ ਨੂੰ ਇਹਦੇ ਨਾਲ ਜੋੜ ਦਿੰਦੇ ਆ। ਉਸ ਤੋਂ ਬਾਅਦ ਆਪਾਂ ਸੈਂਸਰ ਜਿਹੜਾ ਵਾ ਚੈੱਕ ਵੀ ਕਰਦੇ ਆ। ਠੀਕ ਹੈ ਜੀ। ਇਹ ਆਪਾਂ ਇੱਥੇ ਆਪਾਂ ਵੇਖਦੇ ਹਾਂ ਇੱਕ ਵਾਰੀ ਚਲਾ ਕੇ ਸੀ ਟੈਂਪਰੇਚਰ ਥੱਲੇ ਆਉਂਦਾ ਕਿ ਨਹੀਂ ਆਉਂਦਾ ਇਹਦਾ। ਹੁਣ ਟੈਂਪਰੇਚਰ ਆਪਾਂ ਵੇਖਦੇ ਹਾਂ ਕਿੰਨਾ ਵਾ ਇਹਦਾ ਤੇ ਬਾਅਦ ਚ ਕਿੰਨਾ ਹੁੰਦਾ ਵਾ, ਵੇਖਦੇ ਹਾਂ। 39 ਡਿਗਰੀ ਦੱਸਣ ਦਿਆ ਵਾ ਇਹ। ਕੋਈ ਗੱਲ ਨਹੀਂ, ਆਪਾਂ ਵੇਖਦੇ ਹਾਂ AC compressor ਚੱਲਦਾ ਨਾ, ਫਿਰ ਵੇਖਦੇ ਹਾਂ। ਦੇਖੋ ਜੇ ਕੰਪਰੈਸ਼ਰ ਚੱਲਿਆ ਨਹੀਂ ਆ, ਜੇ ਕੰਪਰੈਸ਼ਰ ਨਹੀਂ ਗਾ ਚੱਲਿਆ, ਫਿਰ ਵੀ ਉਹਨੇ ਟੈਂਪਰੇਚਰ ਜਿਹੜਾ ਵਾ 37 ਡਿਗਰੀ, 38 ਡਿਗਰੀ, ਯਾਨੀ ਕਿ ਹਵਾ ਵੀ ਜਿਹੜੀ ਇਹਨੂੰ ਵੱਜਦੀ ਪਈ ਆ, ਉਹਨੇ ਉਹਦਾ ਵੀ ਸੈਂਸ ਕਰਕੇ ਦੱਸਿਆ ਵਾ ਵੀ ਟੈਂਪਰੇਚਰ ਘੱਟ ਹੋਣ ਡਿਆ ਵਾ। ਠੀਕ ਹੈ ਜੀ, ਇਹਦਾ ਮਤਲਬ ਵੀ ਇਹ ਸੈਂਸਰ ਸਹੀ ਆ। ਜਿਹੜਾ ਪਹਿਲਾ ਸੈਂਸਰ ਸੀਗਾ ਉਹ ਸੈਂਸ ਨਹੀਂ ਕਰਦਾ ਪਿਆ ਕੁਛ ਵੀ, ਉਹ ਇੱਕ ਜਗ੍ਹਾ ਤੇ ਅੜਿਆ ਸੀਗਾ ਤੇ ਬਸ ਚੱਲੀ ਜਾ ਰਿਹਾ ਸੀ ਲਗਾਤਾਰ ਹੀ, AC ਬੰਦ ਨਹੀਂ ਹੋ ਰਿਹਾ, ਟੈਂਪਰੇਚਰ ਥੱਲੇ ਨਹੀਂ ਆਉਂਦਾ ਪਿਆ। ਅਜੇ ਕੰਪਰੈਸ਼ਰ ਨਹੀਂ ਚੱਲਿਆ। ਜਦੋਂ ਕੰਪਰੈਸ਼ਰ ਚੱਲੂਗਾ, ਕਮਰਾ ਠੰਡਾ ਹੋਊਗਾ, ਜਿਵੇਂ ਜਿਵੇਂ ਕਮਰਾ ਠੰਡਾ ਹੋਊਗਾ ਇਹ ਉਹਨੂੰ ਸੈਂਸ ਕਰਕੇ ਤੇ ਜਦੋਂ 30 ਡਿਗਰੀ ਤੇ ਆ ਜਾਂਦਾ ਵਾ ਜਾਂ 28 ਡਿਗਰੀ ਤੇ, ਜਿੰਨੇ ਤੇ ਵੀ ਆਪਾਂ AC ਚਲਾਉਣਾ ਵਾ, ਉਦੋਂ ਇਹ ਉਹਨੂੰ ਕੱਟ ਕਰ ਦੂਗਾ। ਠੀਕ ਹੈ ਜੀ, ਹੁਣ ਆਪਾਂ ਵੇਟ ਕਰਦੇ ਹਾਂ ਕੰਪਰੈਸ਼ਰ ਚੱਲਣ ਦੀ, ਫਿਰ ਵੇਖਦੇ ਹਾਂ ਵੀ ਇਹ ਪੂਰਾ ਕੰਮ ਕਰਦਾ ਕਿ ਨਹੀਂ ਕਰਦਾ। ਜੇ ਕਦੇ ਤੁਹਾਡੇ ਨਾਲ ਵੀ ਹੋ ਸਕਦਾ ਐਵੇਂ ਹੋਇਆ ਹੋਵੇ ਵੀ ਤੁਹਾਡਾ AC ਲਗਾਤਾਰ ਚੱਲੀ ਜਾ ਰਿਹਾ ਹੋਵੇ ਤੇ ਤੁਸੀਂ ਸੋਚ ਰਹੇ ਹੋਗੇ ਬੜੀ ਕੂਲਿੰਗ ਕਰਦਾ ਵਾ ਸਾਡਾ AC, 30 ਤੇ ਬੜੀ ਕੂਲਿੰਗ ਕਰਦਾ। ਇਸ ਕਰਕੇ ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਿਓ ਕਿ ਕਿਤੇ ਇਹ ਟੈਂਪਰੇਚਰ ਸੈਂਸਰ ਜਿਹੜਾ ਇਹ ਖਰਾਬ ਤਾਂ ਨਹੀਂ ਹੋ ਗਿਆ। ਇਸ ਚੀਜ਼ ਦਾ ਜ਼ਰੂਰ ਖਿਆਲ ਰੱਖਿਓ ਜੀ। ਲਓ ਜੀ, ਕੰਪਰੈਸ਼ਰ ਚੱਲ ਪਿਆ ਵਾ। ਹੁਣ ਆਪਾਂ ਵੇਖਦੇ ਹਾਂ ਵੀ ਇਹ ਟੈਂਪਰੇਚਰ ਨੂੰ ਥੱਲੇ ਲਿਆਉਂਦਾ ਕਿ ਨਹੀਂ ਲਿਆਉਂਦਾ। ਹੁਣ ਤੁਸੀਂ ਪਹਿਲਾਂ ਵੇਖੋ ਟੈਂਪਰੇਚਰ ਹੁਣ ਹੈਗਾ 34 ਡਿਗਰੀ ਦਿਖਾਉਣ ਦਿਆ। ਠੀਕ ਹੈ ਜੀ, ਹੁਣ ਆਪਾਂ 2 ਮਿੰਟ ਬਾਅਦ ਵੇਖਦੇ ਹਾਂ ਕਿੰਨਾ ਆਉਂਦਾ। 33 ਹੋ ਗਿਆ ਜੀ। ਤੇ ਉਹ ਜਿਹੜਾ 30 ਆ ਉਹ ਆਪਾਂ ਉਹਦੀ ਸੈੱਟ ਕੀਤੀ ਹੋਈ ਆ ਟੈਂਪਰੇਚਰ ਦੀ ਲਿਮਟ। ਤੇ ਹੁਣ ਆਪਾਂ ਵੇਖਦੇ ਹਾਂ ਵੀ ਇਹ 30 ਡਿਗਰੀ ਤੇ ਲਿਆਉਂਦਾ ਕਿ ਨਹੀਂ ਲਿਆਉਂਦਾ ਉਹਨੂੰ। ਹਾਂਜੀ, ਆ 32 ਆ ਗਿਆ ਹੁਣ। ਇਸ ਤੋਂ ਬਾਅਦ ਥੱਲੇ ਹੋਰ ਆਉਂਦਾ ਟੈਂਪਰੇਚਰ ਕਿ ਨਹੀਂ ਆਉਂਦਾ, ਆਪਾਂ ਵੇਖਦੇ ਹਾਂ ਜੀ। ਤੇ ਕੰਪਰੈਸ਼ਰ ਕੱਟ ਕਰਦਾ ਕਿ ਨਹੀਂ ਕਰਦਾ। ਆਪਣਾ ਸੈਂਸਰ ਸਹੀ ਕੰਮ ਕਰਨ ਡਿਆ। 31 ਡਿਗਰੀ ਹੋ ਗਿਆ ਜੀ ਟੈਂਪਰੇਚਰ ਹੁਣ। ਠੀਕ ਹੈ ਜੀ, ਇਹ ਸੈਂਸਰ ਜਿਹੜਾ ਵਾ ਇਹ ਆਪਾਂ ਇਹਦੇ ਅੱਗੇ ਕੀਤਾ ਕਰਕੇ ਤਾਂ ਕਰਕੇ ਬਿਲਕੁਲ ਛੇਤੀ ਥੱਲੇ ਲਿਆਉਂਦੇ ਆ ਟੈਂਪਰੇਚਰ ਨੂੰ। ਹੁਣ 28 ਡਿਗਰੀ ਤੇ ਆ ਗਿਆ ਵਾ। ਜੇ ਆਪਾਂ ਹੋਰ ਥੱਲੇ ਡਾਊਨ ਕਰਦੇ ਹਾਂ ਇਹਨੂੰ, ਆਪਾਂ ਹੁਣ ਇਹਨੂੰ ਕਰਤਾ 24 ਡਿਗਰੀ ਤੇ, ਤੇ ਟੈਂਪਰੇਚਰ 28 ਆ, ਹੁਣ 27 ਆ ਗਿਆ। ਠੀਕ ਹੈ ਜੀ, ਇਹਦਾ ਮਤਲਬ ਇਹ ਸਹੀ ਕੰਮ ਕਰਦਾ ਪਿਆ ਵਾ। ਤੇ ਜੇ ਤੁਸੀਂ ਵੀ ਕਦੇ ਚੇਂਜ ਕਰਨਾ ਵਾ ਸੈਂਸਰ, ਤੇ ਇਹ ਕੋਈ ਬਹੁਤ ਜ਼ਿਆਦਾ ਔਖਾ ਨਹੀਂ ਹੈ ਸੈਂਸਰ ਚੇਂਜ ਕਰਨਾ, ਇਹਦਾ ਸੌਖਾ ਹੀ ਆ। ਇਹ ਸੈਂਸਰ ਹੁੰਦਾ ਕਿੱਥੇ ਆ? ਇਹ ਹਰ ਇੱਕ ਜਿਹੜੇ ਕੋਈ ਆਪਣੇ AC ਆ, ਜਿਵੇਂ ਵਿੰਡੋ AC ਆ, ਉਹਦੇ ਬਿਲਕੁਲ ਇਸ ਜਾਲੀ ਦੇ ਥੱਲੇ ਪਿਆ ਹੋਊਗਾ ਸੈਂਸਰ ਇਹ। ਠੀਕ ਹੈ ਜੀ, ਇਹੀ ਦੋ ਤਾਰਾਂ ਹੋਣਗੀਆਂ ਜਿਹੜੀਆਂ ਇਹਨੂੰ ਲੱਗਣੀਆਂ। ਤੇ ਜਿਹੜਾ ਸਪਲਿਟ AC ਆ ਉਹਦੇ ਬਿਲਕੁਲ ਜਾਲੀ ਦੇ ਥੱਲੇ ਹੋਊਗਾ ਇਹ ਸੈਂਸਰ। ਠੀਕ ਹੈ ਜੀ, ਜੇ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਵੀਡੀਓ ਵੇਖਣ ਵਾਸਤੇ ਬਹੁਤ ਬਹੁਤ ਧੰਨਵਾਦ।